STF ਤੇ ਸਾਰੇ SSPs, commissioner police, DCs ਸਾਰਿਆਂ ਨੂੰ ਬੁਲਾਇਆ ਗਿਆ ਔਰ punjab ਦੇ ਵਿੱਚ ਜਿਹੜੀ ਡਰੱਗ ਦੀ ਸਮੱਸਿਆ ਹੈ, ਉਹਦਾ ਪੂਰਾ ਰੋਡ ਮੈਪ ਤਿਆਰ ਕਰਕੇ ਦਿੱਤਾ ਗਿਆ। ਸਖਤ ਹਦਾਇਤਾਂ ਕੀਤੀਆਂ ਗਈਆਂ ਨੇ ਪੁਲਿਸ ਡਿਪਾਰਟਮੈਂਟ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਕਿ ਜੇ ਕੋਈ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ, ਇਮੀਡੀਏਟਲੀ ਐਕਸ਼ਨ ਲਓ, ਸਖਤ ਤੋਂ ਸਖਤ ਪਰਚਾ ਪਾਇਆ ਜਾਵੇ, ਜਿੱਥੋਂ ਸਪਲਾਈ ਆਉਂਦੀ ਹੈ ਉੱਥੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਵੇ। ਪਰ ਜਿਹੜੇ ਐਡਿਕਟਡ ਨੇ ਉਹ ਤਾਂ ਮਰੀਜ਼ ਨੇ, ਉਹਨਾਂ ਨੂੰ ਤਾਂ ਅਸੀਂ ਹਸਪਤਾਲਾਂ 'ਚ ਲੈ ਕੇ ਜਾਵਾਂਗੇ। ਔਰ ਜਦੋਂ ਸਪਲਾਈ ਲੇਨ ਟੁੱਟੀ ਤਾਂ ਬਹੁਤ ਸਾਰੀ ਗਿਣਤੀ 'ਚ ਜਿਹੜੇ ਨੌਜਵਾਨ ਆਉਣਗੇ ਕਿ ਉਹਨਾਂ ਨੂੰ ਜਦੋਂ ਐਡਿਕਸ਼ਨ ਜਿਹੜੀ ਹੈ ਹੈਗੀ ਆ ਉਹਨਾਂ ਨੂੰ, ਤੇ ਜਦੋਂ ਉਹਨਾਂ ਨੂੰ ਕ੍ਰੇਵਿੰਗ ਹੋਈ ਤਾਂ ਉਹਦੇ ਵਾਸਤੇ ਅਸੀਂ ਪੁਖਤਾ ਪ੍ਰਬੰਧ ਕਰ ਲਏ ਗਏ ਨੇ। ਪਹਿਲਾਂ 208 ਓਟ ਕਲੀਨਿਕ ਸੀ, ਅਸੀਂ ਉਹਨੂੰ 1000 ਤੇ ਲੈ ਕੇ ਜਾ ਰਹੇ ਹਾਂ ਹੁਣ। ਲਗਭਗ 750 ਤਾਂ ਹੋ ਚੁੱਕੇ ਨੇ, 1000 ਤੇ ਲੈ ਕੇ ਜਾ ਰਹੇ ਹਾਂ ਤਾਂ ਕਿ ਉਹਨਾਂ ਨੂੰ ਅਸੀਂ ਬਾਅਦ ਦੇ ਵਿੱਚ ਸਾਈਕੈਟ੍ਰਿਸਟ ਕੋਲ ਲਿਜਾ ਕੇ ਉਹਨਾਂ ਦੀ ਕਾਉਂਸਲਿੰਗ ਕਰਾ ਕੇ ਉਹਨਾਂ ਨੂੰ ਵਾਪਸ ਸਿਸਟਮ ਦੇ ਵਿੱਚ ਲਿਆਂਦਾ ਜਾਊਗਾ। ਤੇ ਇੱਕ ਹੋਰ ਵੀ ਫੈਸਲਾ ਹੋਇਆ ਗੰਭੀਰ ਕਿ ਜਿਹੜੇ ਇਸ ਡਰੱਗ ਦੀ ਅਲਾਮਤ ਚੋਂ ਨਿਕਲ ਆਏ ਮੁੰਡੇ, ਜਿਹੜੇ ਛੱਡ ਆਏ ਨੇ, ਉਹਨਾਂ ਨੂੰ ਦੀ ਵੀ ਮਦਦ ਲਈ ਜਾਊਗੀ ਕਿ ਉਹ ਉਹਨਾਂ ਨਾਲ ਕਾਉਂਸਲਿੰਗ ਕਰਨ ਕਿ ਅਸੀਂ ਵੀ ਤੁਹਾਡੇ ਵਾਲੀ ਹਾਲਤ 'ਚ ਚਲੇ ਗਏ ਸੀ, ਘਰ ਦੇ ਬਹੁਤ ਪਰੇਸ਼ਾਨ ਰਹਿਣ ਲੱਗ ਗਏ ਸੀ, ਅਸੀਂ ਇੰਨਾ ਘਰ ਦਾ ਸਮਾਨ ਵੀ ਵੇਚਤਾ, ਪਰ ਅਸੀਂ ਹੌਲੀ ਹੌਲੀ ਜਦੋਂ ਸੋਚਿਆ ਕਿ ਆਪਣੀ ਤਾਂ ਜ਼ਿੰਦਗੀ ਇੱਕੋ ਹੀ ਜ਼ਿੰਦਗੀ ਮਿਲਦੀ ਹੈ, ਤਾਂ ਇਹਨੂੰ ਜ਼ਿੰਦਗੀ ਨੂੰ ਆਪਾਂ ਐਂ ਬਰਬਾਦ ਨਾ ਕਰੀਏ। ਤਾਂ ਉਹ ਜਿਹੜੀਆਂ ਗੱਲਾਂ ਦੱਸਣਗੇ ਜਿਨ੍ਹਾਂ ਨੇ ਪਿੰਡੇ ਤੇ ਹੰਢਾਈਆਂ ਨੇ, ਉਹਨਾਂ ਦੀ ਗੱਲ ਨੂੰ ਜ਼ਿਆਦਾ ਮੰਨਣਗੇ। ਸੋ ਅਸੀਂ ਉਹਨਾਂ ਨੂੰ ਵੀ ਬਤੌਰ ਐ ਨਹੀਂ ਹੈਗਾ ਕਿ ਉਹਨਾਂ ਨੂੰ ਫ੍ਰੀ ਰੱਖਾਂਗੇ, ਅਸੀਂ ਉਹਨਾਂ ਨੂੰ ਹਾਇਰ ਕਰਾਂਗੇ ਕਿ ਤੁਸੀਂ ਮੋਟੀਵੇਟ ਕਰੋ ਕਿ ਤੁਸੀਂ ਆਪ ਇਸ ਬਿਮਾਰੀ ਦਾ ਸ਼ਿਕਾਰ ਰਹੇ ਹੋ ਤੇ ਕਿਵੇਂ ਤੁਸੀਂ ਛੱਡੀ, ਤੁਸੀਂ ਆਪਣੇ ਐਕਸਪੀਰੀਅੰਸ ਸਾਂਝੇ ਕਰੋ। ਸੋ ਬਹੁਤ ਸੱਚੇ ਦਿਲੋਂ, ਬਹੁਤ ਸਿੰਸੀਅਰਲੀ ਜਿਹੜੀ punjab ਗੌਰਮੈਂਟ ਹੈ ਉਹ ਇਸ ਮਾਮਲੇ ਤੇ ਲੱਗੀ ਹੈ। ਅਸੀਂ ਚੋਣਾਂ ਵੇਲੇ ਗਰੰਟੀ ਵੀ ਦਿੱਤੀ ਸੀ ਇਹ, ਤੇ ਇਹਦੇ ਵਿੱਚ ਤਿੰਨ ਚਾਰ ਪੜਾਅ ਨੇ ਕਿ ਉਹਨਾਂ ਨੂੰ ਮੈਡੀਕਲੀ ਸਹਾਇਤਾ, ਫਿਰ ਉਹਨਾਂ ਦੀ ਕਾਉਂਸਲਿੰਗ, ਫਿਰ ਉਹਨਾਂ ਨੂੰ ਕੰਮ ਤੇ ਲਾਉਣਾ, ਬਾਅਦ 'ਚ ਉਹਨਾਂ ਦੀ ਟਰੈਕਿੰਗ ਵੀ ਕਰਨੀ ਹੈ। ਇਹ ਨਹੀਂ ਹੈਗਾ ਕਿ ਅਸੀਂ ਉਹਨਾਂ ਤੋਂ ਨਸ਼ਾ ਛੁਡਾ ਕੇ, ਕਾਉਂਸਲਿੰਗ ਕਰਕੇ ਉਹਨੂੰ ਛੱਡਤਾ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਫੇਰ ਆ ਜਾਊਗਾ ਉੱਥੇ ਉਹ। ਸੋ ਨਾਲ ਉਹਨਾਂ ਨੂੰ ਕਿਸੇ ਨਾ ਕਿਸੇ ਕੰਮ ਤੇ ਵੀ ਲਾਵਾਂਗੇ ਤਾਂ ਕਿ ਉਹਨਾਂ ਦਾ ਮਨ ਜਿਹੜਾ ਹੈ ਉਹ ਕੰਮ ਵੱਲ ਲੱਗੇ, ਇੱਧਰ ਉੱਧਰ ਨਾ ਭਟਕੇ, ਤੇ ਉਹਨਾਂ ਨੂੰ ਇਹ ਵੀ ਲੱਗੇ ਕਿ ਸਾਨੂੰ ਸਿਸਟਮ ਸਪੋਰਟ ਕਰ ਰਿਹਾ, ਸਾਨੂੰ ਸਿਸਟਮ ਵਾਪਸ ਸਾਡੀ ਖੁਸ਼ਹਾਲ ਜ਼ਿੰਦਗੀ ਜਿਉਣ ਵਾਸਤੇ ਸਾਡੀ ਹੈਲਪ ਕਰ ਰਿਹਾ। ਸਾਨੂੰ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਿ ਸਾਡੇ ਘਰੇ ਕੋਈ ਲਾਂਭਾ ਆਊਗਾ ਜਾਂ ਸਾਨੂੰ ਕੋਈ ਕਿਸੇ ਕਿਸਮ ਦੀ ਸੋਸ਼ਲ ਸਟਿਗਮੇ ਦੀ ਸਾਹਮਣਾ ਕਰਨਾ ਪਊਗਾ। ਸੋ ਸਖਤ ਹਦਾਇਤਾਂ ਅੱਜ ਸਾਰੇ ਪੁਲਿਸ ਡਿਪਾਰਟਮੈਂਟ ਨੂੰ, ਡੀਸੀ ਡਿਪਾਰਟਮੈਂਟ ਨੂੰ ਨੇ ਕਿ ਐਸਟੀਐਫ ਤੇ ਪੁਲਿਸ ਡਿਪਾਰਟਮੈਂਟ ਤਾਲਮੇਲ ਨਾਲ ਇੱਕ ਟੀਮ ਬਣ ਕੇ ਕੰਮ ਕਰੇ। ਜੇ ਐਸਟੀਐਫ ਨੇ ਕੋਈ ਬੰਦਾ ਫੜਿਆ ਤਾਂ ਇਮੀਡੀਏਟਲੀ ਪਰਚਾ ਜਿਹੜਾ ਹੈ ਉਹ ਚਾਹੇ ਏਐਸਆਈ ਚਾਹੇ ਜੋ ਵੀ ਅਧਿਕਾਰੀ ਹੈ, ਉਹ ਇਮੀਡੀਏਟਲੀ ਪਰਚਾ ਦਿਓ ਤੇ ਉਹਨੂੰ ਥਾਣੇ ਆਪਣਾ ਕੋਰਟ ਦੇ ਵਿੱਚ ਪੇਸ਼ ਕਰਕੇ ਉਹਨੂੰ ਸਜ਼ਾ ਦਵਾਈਏ। ਸੋ ਇਹ ਅੱਜ ਦੀ ਜਿਹੜੀ ਹੈ meeting ਦਾ ਏਜੰਡਾ ਸੀਗਾ ਤੇ ਸਾਰੀ ਪੁਲਿਸ ਨੇ ਇਹ ਕਿਹਾ ਹੈ, ਸਾਰੀ ਪੁਲਿਸ ਨੇ ਵੀ ਇਹ ਕਿਹਾ ਹੈ ਕਿ ਅਸੀਂ ਸਹਿਯੋਗ ਕਰਾਂਗੇ। ਨਾਲ ਅਸੀਂ ਇਹ ਵੀ ਕਿਹਾ ਕਿ ਜੇ ਕਿਸੇ ਦੇ ਥਾਣੇ 'ਚ ਨਸ਼ਾ ਵਿਕਦਾ ਹੈ ਜਾਂ ਨਸ਼ੇ ਦੀਆਂ ਜ਼ਿਆਦਾ ਘਟਨਾਵਾਂ ਹੁੰਦੀਆਂ ਨੇ ਤਾਂ SSP ਨੂੰ, ਉਸ ਥਾਣੇ ਦੇ ਇੰਚਾਰਜ ਨੂੰ ਅਸੀਂ ਅਕਾਊਂਟੇਬਲ ਮੰਨਾਂਗੇ।